ਹਾਂਜੀ ਡੈਡੀ।
ਹੋਰ ਪੁੱਤ, ਕਿਵੇਂ ਆ ਤੂੰ, ਠੀਕ ਹੈ?
ਮੈਂ ਤਾਂ ਜਮਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਹੈ, ਬਸ ਵਧੀਆ। ਮੈਨੂੰ ਤਾਂ ਬਸ ਜਦੋਂ ਤੇਰੀ ਗੱਲ ਜੀ ਉਹ ਪਤਾ ਲੱਗੀ ਨਾ, ਬਸ ਪਰੇਸ਼ਾਨੀ ਜਿਹੀ 'ਚ ਹੀ ਆ ਉਦੋਂ ਦਾ। ਨਾ ਤਾਂ ਤੇਰੀ ਮਾਂ ਨਾਲ ਕੋਈ ਗੱਲ ਕਰ ਸਕਦਾ ਤੇ ਨਾ ਬਸ ਆਪ ਕਿਸੇ ਹੋਰ ਨਾਲ ਕਰ ਸਕਦਾ।
ਮੈਂ ਤਾਂ ਆਪ ਡੈਡੀ ਬਸ ਉਹਦੇ ਤੁਹਾਨੂੰ ਫੋਨ ਤੇ ਦੱਸੀ ਗੱਲ, ਉਦੋਂ ਬਾਅਦ ਚ ਕਿਸੇ ਕੋਲ ਮੈਂ ਨਹੀਂ ਗੱਲ ਕਰਨ ਜੋਗੀ, ਨਾ ਲਾਡੀ ਨੂੰ ਕੁਝ ਕਹਿਣ ਜੋਗੀ ਹਾਂ।
ਉਹ ਇਹ ਗੱਲਾਂ ਕਿੱਥੇ ਕੀਤੀਆਂ ਜਾਂਦੀਆਂ ਕਿਸੇ ਕੋਲ ਕੁੜੀਏ, ਇਹ ਗੱਲਾਂ ਭਲਾ ਕਿਵੇਂ ਹੁੰਦੀਆਂ ਨੇ?
ਨਾਲੇ ਸਬੂਤ ਵੀ ਹੈਗਾ ਮੇਰੇ ਕੋਲ।
ਲੈ ਮੈਨੂੰ ਦਿਖਾ ਤਾਂ ਸਹੀ, ਫੋਟੋ ਕਿਹੜੀ ਹੈਗੀ?
ਆਹ ਸੀ, ਕੱਢ ਕੇ ਦੇਖੋ, ਨਾਲੇ ਤਾਂ ਫੋਟੋਆਂ ਖਿੱਚੀਆਂ ਨੇ, ਨਾਲੇ ਵੀਡੀਓ।
ਇਹ ਤਾਂ ਮੂੰਹ ਬੰਨਿਆ ਹੋਇਆ ਹੈਗਾ।
ਹਾਂ।
ਹੁਣ ਆਪਾਂ ਨੂੰ ਪਤਾ ਹੈ ਕੀ ਪਤਾ ਲੱਗਦਾ ਵੀ ਕੌਣ ਹੈ।
ਪੈਸੇ ਕਿਉਂ ਦੇ ਰਹੀ ਆ? ਹੁਣ ਤਾਂ ਸਾਰਾ ਕੁਝ ਜਿੰਨਾ ਕੁਝ ਵੀ ਸੀ, ਜਿੰਨੇ ਆਪਣੇ ਦੁਸ਼ਮਣ ਸੀ ਸਾਰੇ ਜੇਲ੍ਹ 'ਚ ਗਏ, ਜਿੰਨੀਆਂ ਇਹਦੀਆਂ ਚਾਲਾਂ ਸੀ ਸਾਰੀਆਂ ਆਪਣੇ ਸਾਹਮਣੇ ਆ ਗਈਆਂ, ਹੁਣ ਰਹਿ ਕੀ ਗਿਆ?
ਇਹ ਕੌਣ ਹੋਈ ਕੁੜੀ? ਐਡਾ ਲੰਬਾ ਕੱਦ ਤੇ
ਹੁਣ ਉਹੀ ਤਾਂ ਪਤਾ ਨਹੀਂ ਲੱਗ ਰਿਹਾ ਵੀ ਕੌਣ ਹੋ ਸਕਦੀ ਆ।
ਤੂੰ ਜਮੀ ਵੀ ਮੂੰਹ ਮਾ ਖੁੱਲਿਆ ਜਮੀ ਨਹੀਂ ਦੇਖਿਆ?
ਮੇਰੇ ਵੱਲ ਉਹਨੇ ਮੂੰਹ ਹੀ ਨਹੀਂ ਕੀਤਾ ਪਹਿਲੀ ਗੱਲ, ਜਿੱਧਰ ਮੈਂ ਖੜੀ ਸੀਗੀ ਤੇ ਮੂੰਹ ਉਹਨੇ ਖੋਲ੍ਹਿਆ ਹੀ ਨਹੀਂ, ਤੇ ਮੈਂ ਮੁੜ ਕੇ ਪਿੱਛੇ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਮੈਨੂੰ ਲੱਭੀ ਨਹੀਂ, ਪਤਾ ਹੀ ਨਹੀਂ ਕਿੱਧਰ ਗਈ, ਮਿੰਟਾਂ 'ਚ ਖਤਮ ਹੋ ਗਈ।
ਹੂੰ। ਹਾਂ, ਹੁਣ ਫਿਰ ਕਿੱਥੇ ਲੱਭਿਆ ਜਾਵੇ, ਕੀ ਸਬੂਤ ਲੱਭੀਏ ਵੀ ਕੀ ਉਹ ਹੈ?
ਡੈਡੀ ਇਹੀ ਹੋ ਸਕਦਾ ਵੀ ਕਿ ਜਦੋਂ ਮੰਮੀ ਹੁਣ ਦੁਬਾਰੇ ਬਾਹਰ ਜਾਵੇ, ਜਾਊਗੀ ਤਾਂ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ। ਕਿਤੇ ਇਹ ਉਹ ਕੁੜੀ ਤਾਂ ਨਹੀਂ ਸੀ ਜਿਹਨੇ ਮੇਰੇ ਤੇ ਇਲਜ਼ਾਮ ਜਿਹੇ ਲਾਏ ਸੀਗੇ? ਪਰ ਨਹੀਂ, ਉਹਦਾ ਤਾਂ ਕੱਦ ਬਹੁਤ ਛੋਟਾ ਸੀ।
ਨਾਲੇ
ਬਾਕੀ ਉਹਨੂੰ ਤਾਂ ਮੈਂ ਜਾਣਦਾ, ਉਹਨੂੰ ਤਾਂ ਪਛਾਣ ਲੈਂਦਾ ਮੈਂ।
ਉਹੀ ਤਾਂ ਗੱਲ ਆ ਡੈਡੀ, ਨਾਲੇ ਉਹ ਤਾਂ ਬਹੁਤ ਪੁਰਾਣੀ ਗੱਲ ਆ, ਉਹ ਤਾਂ ਆਪਣੇ ਸਾਰਾ ਕੁਝ ਸਾਹਮਣੇ ਆ ਗਿਆ ਸੀਗਾ, ਫਿਰ ਹੁਣ ਦੁਬਾਰੇ ਉਹਨੂੰ ਪੈਸੇ ਕਿਉਂ ਦੇਊਗੀ ਇਹ? ਗੱਲ ਤਾਂ ਕੋਈ ਹੋਰ ਹੈ।
ਗੱਲ ਕੋਈ ਹੋਰ ਹੈ, ਪਤਾ ਤਾਂ ਕਰਨਾ ਪਊਗਾ। ਹੂੰ।
ਮੈਂ ਵੀ ਇਹੀ ਸੋਚ ਰਹੀ ਸੀ।
ਮੇਰੀ ਗੱਲ ਸੁਣ ਲੈ ਨਾ, ਤੇਰੇ ਮਾਸਟਰ ਮੂਹਰੇ ਬੋਲਣਾ ਸਾਰਾ ਕੁਝ ਜ਼ਰੂਰੀ ਸੀ ਹੈ? ਕਿਉਂ ਮੇਰੀ ਤੂੰ ਥਾਂ ਥਾਂ ਤੇ ਬੇਇੱਜ਼ਤੀ ਕਰਾਉਣੀ ਹੁੰਨੀ ਐ? ਹਾਲਾ ਕਹਿੰਦਾ ਹੈਗਾ, ਦੇਖ ਲੈ ਧੀ ਮਾਂ ਦੇ ਉੱਤੋਂ ਦੀ ਹੋਈ ਫਿਰਦੀ ਹੈਗੀ।
ਮਾਂ, ਜਦੋਂ ਮੈਂ ਤੈਨੂੰ ਇੰਨੇ ਵਾਰੀ ਸਮਝਾਤਾ, ਜਦੋਂ ਤੁਸੀਂ ਸਮਝਦੇ ਹੀ ਨਹੀਂ ਹੈਗੇ।
ਤੂੰ ਸਮਝਦੀ ਐ? ਤੈਨੂੰ ਥੋੜੇ ਵਾਰੀ ਸਮਝਾਇਆ ਮੈਂ। ਕਿਉਂ ਅਗਲੇ ਤੋਂ ਛਿੱਤਰਾਂ ਨੂੰ ਥਾਂ ਕਰਾਉਣੀ ਹੁੰਨੀ ਐ ਮੈਨੂੰ? ਉਹ ਤਾਂ ਪਹਿਲਾਂ ਹੀ ਨਹੀਂ ਮਾਣ ਹੈਗੇ ਆ। ਤੇਰੇ ਵਾਲੀ ਭਰਜਾਈ ਦੇਖ ਲੈ ਕੀ ਕੁਛ ਬੋਲਦੀ ਐ, ਗਾਹਾਂ ਪਿਓ ਵੇਖ ਲੈ ਕਿਵੇਂ ਛੱਤਣੀ ਚੜਦਾ ਸੀਗਾ।
ਮਾਂ, ਕਿਸੇ ਵੇਲੇ ਤਾਂ ਤੁਸੀਂ ਚੁੱਪ ਕਰ ਜਾਇਆ ਕਰੋ, ਕਿਸੇ ਵੇਲੇ।
ਹਾਂ, ਚੁੱਪ ਕਰ ਜਾਗਾ। ਐਂ ਕਰ, ਮਾਂ ਨੂੰ ਜ਼ਹਿਰ ਲਿਆ ਕੇ ਦੇ ਦੇ, ਮਾਂ ਜਾਂ ਸਦਾ ਲਈ ਚੁੱਪ ਹੋ ਜੂਗੀ। ਫਿਰ ਹੋ ਜੀ ਖੁੱਲ ਮਸ਼ਹੂਰਾਂ ਕਰ ਲਈ ਜਿਹੜੀਆਂ ਤੇਰੀਆਂ ਮਾਣਾਈਆਂ ਨੇ, ਫਿਰ ਨਾਲੇ ਦੇਖੂ ਤੈਨੂੰ ਕੌਣ ਪੁੱਛੂ ਇੱਥੇ।
ਤੈਨੂੰ ਕੀ ਸ਼ੌਂਕ ਚੜਿਆ? ਕੀ ਸ਼ੌਂਕ ਚੜਿਆ ਤੈਨੂੰ, ਮੈਨੂੰ ਐਂ ਦੱਸ, ਮੈਨੂੰ ਜ਼ਮੀਨ ਦੇਣ ਦਾ?
ਹਾਂ ਪੁੱਤ, ਸ਼ੌਂਕ ਨਹੀਂ ਹੈਗਾ, ਮੈਨੂੰ ਪਤਾ ਹੈ ਵੀ ਤੈਂ ਆਪਦਾ ਬਗਾਨੇ ਘਰੇ ਬੇੜਾ ਪੂਰਾ ਕਿਵੇਂ ਕਰਨਾ ਹੈਗਾ। ਉਹਦੇ ਸਿਰ ਤੇ ਹੀ ਤੇਰੀ ਪੁੱਛ ਦੱਸ ਹੋਊਗੀ। ਨਹੀਂ, ਜਿਹੜੇ ਹਿਸਾਬ ਨਾਲ ਆਪਾਂ ਰਿਸ਼ਤਾ ਕਰਦੇ ਆ ਪੁੱਤ, ਅਗਲਾ ਕੌਣ ਲੈਂਦਾ ਹੈ? ਅਗਲਾ ਕਹਿੰਦਾ ਪਹਿਲਾਂ ਇੱਕ ਥਾਂ ਤੋਂ ਵਿਗਾੜ ਪਿਆ ਹੋਇਆ ਹੈਗਾ।
ਮਾਂ, ਜੇ ਕਰਮਾਂ 'ਚ ਚੰਗਿਆਈ ਲਿਖੀ ਹੋਵੇ ਨਾ, ਸੁੱਖ ਲਿਖਿਆ ਹੋਵੇ, ਜ਼ਮੀਨ ਤੋਂ ਬਿਨਾਂ ਵੀ ਮਿਲ ਜੂਗਾ।
ਹਾਂ,
ਜੇ ਨਾ ਲਿਖਿਆ ਹੋਵੇ ਤਾਂ ਜ਼ਮੀਨ ਤੋਂ ਬਿਨਾਂ ਵੀ ਨਹੀਂ ਮਿਲਣਾ।
ਬਸ ਮਾਂ ਦੀ ਗੱਲ ਨਾ ਮੰਨੀ, ਮੈਨੂੰ ਤੜਫਾਈ ਚੱਲੀ, ਮੈਨੂੰ ਤਾਂ ਤਪਾਉਣ ਨੂੰ ਇਹੀ ਬਥੇਰੇ ਹੈਗੇ ਨੇ, ਤੈਨੂੰ ਤਾਂ ਲੋੜ ਹੀ ਨਹੀਂ ਹੈਗੀ, ਤੂੰ ਤਾਂ ਮੇਰੀ ਹਾਂ 'ਚ ਹਾਂ ਰਲਾ ਦਿਆ ਕਰ।
ਮਾਂ, ਜਿੱਥੇ ਮੈਂ ਹਾਂ ਚ ਹਾਂ ਰਲਾਉਂਗੀ, ਚੰਗੀ ਗੱਲ ਚ ਰਲਾਉਂਗੀ।
ਅੱਛਾ, ਮੈਂ ਤੇਰਾ ਮਾੜਾ ਸੋਚਦੀ ਆ?
ਮੈਂ ਕਦੋਂ ਕਿਹਾ ਵੀ ਤੂੰ ਮੇਰਾ ਮਾੜਾ ਸੋਚਦੀ ਹੈ? ਗੱਲ ਮੈਂ ਇਹ ਕਹਿ ਰਹੀ ਹਾਂ ਵੀ ਉਹੀ ਜ਼ਮੀਨ ਵੀਰੇ ਕੋਲੇ ਰਹਿਣ ਦੇ, ਮੇਰੇ ਨਾਲ ਵਰਤਦੇ ਰਹਿਣਗੇ ਇਹ।
ਹਾਂ, ਕੋਈ ਨਹੀਂ, ਫਿਰ ਵੀਰੇ ਕੋਲੇ ਕਿਹੜਾ ਜ਼ਮੀਨ ਥੋੜੀ ਐ, ਉਹਦੇ ਕੋਲੇ ਵੀ ਬਥੇਰਾ ਕੁਛ ਐ, ਸੁੱਖ ਨਾਲ ਰੱਬ ਦਾ ਦਿੱਤਾ, ਕਿਹੜੀ ਚੀਜ਼ ਦਾ ਤੋੜਾ ਇੱਥੇ?
ਮਾਂ, ਮੈਨੂੰ ਨਹੀਂ ਚੰਗਾ ਲੱਗਦਾ।
ਹਾਂ
ਦੇਖ, ਤੈਨੂੰ ਜਿਵੇਂ ਚੰਗਾ ਲੱਗਦਾ ਤੂੰ ਕਰੀ ਜਾਨੀ ਹੈ, ਪਰ ਮੈਨੂੰ ਤੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ।
ਹਾਂ, ਤੈਨੂੰ ਤਾਂ ਹੁਣ ਕਾਹਨੂੰ ਚੰਗੀਆਂ ਲੱਗਣੇ, ਤੈਨੂੰ ਤਾਂ ਮਾਂ ਨਹੀਂ ਚੰਗੀ ਲੱਗਦੀ, ਖਾਨੀ ਕੀ ਤੇਰੇ ਸਿਰ 'ਚ ਕਿਸੇ ਨੇ ਪਾਤਾ ਕਰਾ ਕੇ।
ਮਾਂ, ਮੇਰੇ ਸਿਰ 'ਚ ਕੀ ਪਾਉਣਾ ਕਿਸੇ ਨੇ, ਮੈਨੂੰ ਐਂ ਦੱਸ ਪਹਿਲਾਂ।
ਹਾਂ,
ਮੈਂ ਤੈਨੂੰ ਇਹ ਕਹਿਣੀ ਆ ਵੀ ਰਹਿਣ ਦੇ ਤੂੰ, ਮੈਂ ਨਹੀਂ ਲੈ ਕੇ ਜਾਣੀ ਜ਼ਮੀਨ।
ਨਹੀਂ ਫਿਰ ਹੁਣ ਤੂੰ ਤੇਰੀ ਭਰਜਾਈ ਨੂੰ ਸੁਣਦੀ ਐ, ਕੀ ਕੁਛ ਬੋਲਦੀ ਐ, ਕੀ ਹਾਲ ਕਰਦੀ ਐ ਤੇਰੇ ਉਹ, ਕੀ ਕੁਛ ਮੈਨੂੰ ਬੋਲਦੀ ਐ, ਮਗਰੋਂ ਤੈਨੂੰ ਕਿਹਨੇ ਸਿਆਣਨਾ ਹੈਗਾ? ਕਿਉਂ ਤੇਰਾ ਦਿਮਾਗ ਬੁੱਝ ਹੋਇਆ ਪਿਆ? ਕਿਉਂ ਨਹੀਂ ਤੇਰੇ ਕੋਈ ਗੱਲ ਖਾਨੇ 'ਚ ਵੜਦੀ ਵੀ ਮੇਰੀ ਮਾਂ ਮੇਰੇ ਚੰਗੇ ਨੂੰ ਕਹਿੰਦੀ ਹੈਗੀ? ਉਹੀ ਗੱਲ ਆ ਕਿ ਕਹਿੰਦੇ ਹੁੰਦੇ ਆ ਸਿਆਣੇ ਦੀਆਂ ਕਹਾਵਤਾਂ ਨਾ ਫਿਰ ਮਗਰੋਂ ਹੀ ਪਤਾ ਲੱਗਦੀਆਂ ਹੁੰਦੀਆਂ।
ਮਾਂ, ਦੇਖ ਮੇਰੀ ਗੱਲ, ਵਿਆਹ ਤਾਂ ਤੁਸੀਂ ਮੇਰਾ ਕਰਨਾ ਹੀ ਆ, ਜੇ ਤੁਸੀਂ ਸੁੱਖੀ ਸਾਂਦੀ ਕਰਦੇ ਹੋ ਤਾਂ ਵਧੀਆ ਗੱਲ ਆ, ਆ ਕਲੇਸ਼ ਜੇ ਨਾ ਪਾਓ, ਠੀਕ ਹੈ?
ਹਾਂ,
ਹਜੇ ਰਿਸ਼ਤਾ ਵੀ ਨਹੀਂ ਹੋਇਆ, ਜੇ ਅਗਲੇ ਨੇ ਨਾ ਕਰਤੀ ਫਿਰ ਤੁਸੀਂ ਆਪ ਕਹੋਗੇ ਵੀ ਹਾਂ ਤੇਰੀ ਉਹ ਸੀ, ਤੇਰੀ ਉਹ ਸੀ।
ਕਲੇਸ਼ ਮੈਂ ਪਾਉਣੀ ਆ? ਮੈਂ ਪਾਉਣੀ ਆ ਕਲੇਸ਼?
ਪਤਾ ਨਹੀਂ ਮਾਂ, ਮੈਨੂੰ ਤਾਂ ਇੱਕ ਨਾ ਅੱਧੇ ਦਾ ਤਾਂ ਕਲੇਸ਼ ਪਿਆ ਹੀ ਰਹਿੰਦਾ ਗਾ।
ਹਾਂ ਆ ਬਸ ਐ ਪਤਾ ਨਹੀਂ ਕਹਿ ਕੇ ਤੂੰ ਤਾਂ ਮੋਰੀ ਨਿਕਲ ਜਿਆ ਕਰ। ਮੈਂ ਹੀ ਕਲਪਨਾ ਦਾ ਜੀ ਬਣੀ ਹੋਈ ਆ, ਜਿਹੜੀ ਸਾਰਾ ਦਿਨ ਕਲਪਨਾ ਕਰੀ ਜਾਂਦੀ ਆ, ਕਦੇ ਤੇਰਾ ਫਿਕਰ ਕਰ ਲਿਆ, ਕਦੇ ਕਿਸੇ ਦਾ ਕਰ ਲਿਆ, ਆਹੀ ਹੈ ਮੇਰੇ ਕਰਮਾਂ 'ਚ ਤਾਂ। ਹਾਂ, ਹੋਰ ਖੱਟਣ ਖਾਣ ਨੂੰ ਕੁਛ ਨਹੀਂ ਇੱਥੇ, ਜਾਂ ਹਰੇਕ ਦੀਆਂ ਝਿੜਕਾਂ ਲੈ ਲਈਏ, ਬਹੂ ਉਹ ਨੀ ਮੂੰਹ ਬੋਲਦੀ।
ਨਾਲੇ ਤੈਨੂੰ ਕੀ ਲੋੜ ਸੀਗੀ ਕਹਿਣ ਦੀ ਵੀ ਇਹ ਮੂਹਰੇ ਬੋਲਦੀ ਆ, ਮੂਹਰੇ ਬੋਲਦੀ ਆ? ਉਹ ਕਿੰਨਾ ਕੁਛ ਸੁਣਾ ਕੇ ਗਿਆ ਗਾ ਅੱਗੇ ਮੈਂ ਨਾਲ ਲੈ ਕੇ ਜਾਣਾ, ਜੇ ਲੈ ਜਾਂਦਾ ਆਪਣੀ ਕੀ ਰਹਿੰਦੀ?
ਕਿਉਂ ਫਿਰ ਮੈਂ ਕਹਾਂ ਵੀ ਨਾ, ਮੇਰੇ ਤਾਂ ਸਿਰ 'ਚ ਗਲੀਆਂ ਕਰਦੀ ਐ, ਮੈਂ ਭਾਈ ਕਿਵੇਂ ਸੁਣ ਲਾਂ? ਗਾਹਾਂ ਉਹਨੂੰ ਪਿਓ ਨੂੰ ਆਏਗਾ ਵੀ ਮੇਰੀ ਤਾਂ ਧੀ ਬਾਹਲੀ ਸਿਆਣੀ ਐ, ਇਹਦੇ ਤਾਂ ਮੂੰਹ 'ਚ ਬੋਲਣੀ, ਫਿਰ ਗੱਲਾਂ ਤਾਂ ਦੱਸੇ ਤੋਂ ਹੀ ਪਤਾ ਲੱਗਣਗੀਆਂ ਅਗਲੇ ਨੂੰ, ਉਹ ਕਿਹੜਾ ਫਿਰ ਸੁਣਦੇ ਆ, ਉਹਨਾਂ ਦੀ ਸ਼ਾਇਦ ਹੀ ਤਾਂ ਬੋਲਦੀ ਐ, ਚੰਬੜਾਈ ਤਾਂ ਉਹਨਾਂ ਨੇ ਹੋਈ ਐ।
ਅਗਲਾ ਕਹਿੰਦਾ ਸੀ ਮੈਂ ਲੈ ਕੇ ਜਾਣਾ, ਆਪਣੀ ਕੀ ਰਹੂ ਜੇ ਨਾਲ ਲੈ ਗਿਆ?
ਹੋਰ ਉਹਨੂੰ ਕੰਮ ਵੀ ਕੀ ਐ, ਇੱਜ਼ਤ ਹੀ ਪੱਟੀ ਆ ਹੁਣ ਤੱਕ ਆਪਣੀ, ਬਸ ਹੁਣ ਐਂ ਵੀ ਮੈਂ ਲੈ ਜਾ, ਤੈਨੂੰ ਨਹੀਂ ਪਤਾ ਜਾਣ ਕੇ ਡਰਾਵੇ ਦਿੰਦੇ ਨੇ ਮੈਨੂੰ, ਨਾਲੇ ਕਿਹਨੇ ਲੈ ਕੇ ਜਾਣਾ ਕਿਹਨੇ ਜਾਣਾ, ਉੱਥੇ 4 ਦਿਨ ਨਹੀਂ ਕੱਟਣਾ ਇਹਨੇ। ਹਾਂ,
ਮਾਂ, 4 ਦਿਨ ਦੀ ਗੱਲ ਨਾ ਕਰ, ਜੇ ਅਗਲੀ ਮੁੜ ਕੇ ਨਾ ਆਈ, ਜੇ ਮੇਰੇ ਵਾਂਗੂ ਕਿਤੇ ਹੋਰ ਕਰਤਾ ਫਿਰ ਪਛਤਾਵਾਂਗੇ ਨਹੀਂ ਆਪਾਂ?
ਨਾ ਜਵਾਕਾਂ ਨੂੰ ਛੱਡ ਕੇ ਹੁਣ ਕਿਤੇ ਹੋਰ ਵਗ ਜੂ, ਐਂ ਗੁੱਡੇ ਗੁੱਡੀਆਂ ਦਾ ਖੇਡ ਹੈਗਾ ਇਹ, ਬਣਜ ਕਰਨੇ ਬਹੁਤ ਔਖੇ ਹੁੰਦੇ ਆ, ਕਹਿਣਾ ਹੀ ਸੌਖਾ ਹੁੰਦਾ ਹੈਗਾ। ਹੋਰ ਕਰਤਾ ਨਾਲੇ ਹੋਰ ਇੱਥੇ ਤਾਂ ਕੱਟਿਆ ਨਹੀਂ ਜਾਂਦਾ ਮੇਰੇ ਨਾਲ ਤਾਂ, ਹੋਰ ਤਾਂ ਮੈਂ ਕਹਿਣੀ ਆ ਇਹਨੂੰ ਕਿਤੇ ਬਹੁਤ ਰਾਜ ਦੁਬਾਰਾ ਮਿਲੂਗਾ ਜਾ ਕੇ।
ਕੀ ਕਹਿ ਸਕਦੇ ਆ ਮਾਂ, ਨਾ ਮੈਂ ਤੈਨੂੰ ਕੁਛ ਕਹਿਣ ਜੋਗਰੀ ਆ, ਨਾ ਮੈਂ ਭਾਬੀ ਨੂੰ ਕੁਛ ਕਹਿਣ ਜੋਗਰੀ ਆ, ਨਾ ਮੈਂ ਵੀਰੇ ਨੂੰ ਕੁਛ ਕਹਿਣ ਜੋਗਰੀ ਆ।
ਨਾ ਨਾ, ਉਹਨਾਂ ਨੂੰ ਨਾ ਕੁਛ ਕਿਹਾ ਕਰ ਪੁੱਤ, ਮਾਂ ਨੂੰ ਤਾਂ ਜੋ ਮਰਜ਼ੀ ਕਹਿ ਲਾ, ਮਾਂ ਤਾਂ ਪੱਥਰ ਦੀ ਬਣੀ ਹੋਈ ਹੈ, ਮੈਂ ਤਾਂ ਸੁਣ ਲੂੰ ਸਾਰੀਆਂ ਗੱਲਾਂ ਤੇਰੀਆਂ। ਕੋਈ ਨਹੀਂ, ਬਸ ਉਹਨਾਂ ਨੂੰ ਨਾ ਮਾੜਾ ਚੰਗਾ ਬੋਲੀ, ਜਿਵੇਂ ਉਹ ਕਹਿੰਦੇ ਨੇ ਉਹਨਾਂ ਦੇ ਬੋਲਾਂ ਤੇ ਫੁੱਲ ਚੜਾ, ਤੈਨੂੰ ਤਾਂ ਉਹਨਾਂ ਦੀ ਫਿਕਰ ਹੈ, ਮਾਂ ਦੀ ਥੋੜੀ ਹੈ।
ਮਾਂ, ਹਜੇ ਮੇਰਾ ਵਿਆਹ ਹੋਣ ਲੱਗਿਆ, ਜਦੋਂ ਹੋਊਗਾ ਦੇਖਾਂਗੇ ਵੀ ਕੀ ਬਣਦਾ। ਤੂੰ ਪਹਿਲਾਂ ਹੀ ਕਿਉਂ ਨੰਨੇ ਮਾਰੀ ਜਾਨੀ ਆ? ਪਹਿਲਾਂ ਹੀ ਕਿਉਂ ਕਲੇਸ਼ ਪਾਉਣੇ ਹੋ ਤੁਸੀਂ?
ਮੈਂ ਪਾਉਣੀ ਆ ਕਲੇਸ਼? ਕਦੇ ਤਾਂ ਮਾਂ ਦੇ ਬੰਨੀ ਦੀ ਗੱਲ ਕਰ ਲਿਆ ਕਰ ਵੀ ਭਾਈ ਮੇਰੀ ਮਾਂ ਮੇਰੇ ਵਾਸਤੇ ਤੜਫਦੀ ਐ। ਕਿਉਂ ਫੁੱਟਿਆ ਠੀਕਰਾ ਤੇਰੇ ਦਿਮਾਗ ਤੇ ਮੁੱਦਾ ਵੱਜਿਆ ਪਿਆ?
ਉਹੀ 20 ਕਿੱਲੇ ਮਾਂ ਤੂੰ ਆਪਦੇ ਨਾਲ ਲਵਾ ਲੈ ਬਸ।
ਹਾਂ, ਮੈਂ ਕੀ ਕਰਨੇ, ਮੈਂ ਕੀ ਹਿੱਕ ਤੇ ਧਰ ਕੇ ਲਿਜਾਣੇ ਆ? ਮੈਂ ਤਾਂ ਦੋ ਰੋਟੀਆਂ ਖਾਣੀਆਂ।
ਤੇ ਫਿਰ ਮੈਂ ਹਿੱਕ ਤੇ ਧਰ ਕੇ ਲੈ ਜਾਊਂਗੀ ਮਾਂ।
ਹਾਂ, ਮੈਂ ਤਾਂ ਦੋ ਰੋਟੀਆਂ ਦੀ ਭਾਈ ਵਾਲਾ, ਉਹ ਵੀ ਤੇ ਜੇ ਚੰਗੀ ਦੇ ਦੇਣਗੇ ਤਾਂ ਠੀਕ ਹੈ, ਨਹੀਂ ਸਾਰਾ ਦਿਨ ਬੁਲਬੁਲੀਆਂ ਤਾਂ ਇਹਨਾਂ ਤੋਂ ਲਈ ਜਾਂਦੀ ਆ ਮੈਂ।
ਤੇ ਰੱਬ ਕਿਹੜਾ ਮੇਰਾ ਖਰੀਦਿਆ ਹੋਇਆ ਵੀ ਮੈਂ ਹਿੱਕ ਤੇ ਧਰ ਕੇ ਲੈ ਜਾਊਂਗੀ।
ਹਾਂ, ਚੱਲ ਚੰਗਾ ਭਾਈ, ਮੈਥੋਂ ਤਾਂ ਤੁਹਾਡੇ ਨਾਲ ਜਿੱਤਿਆ ਨਹੀਂ ਜਾਂਦਾ, ਮੇਰਾ ਤਾਂ ਦਿਮਾਗ ਖਾ ਲੈਨੀ ਆ ਤੂੰ। ਜਾ ਵਗ ਜਾ, ਧਰ ਲਾ ਦਾਲ ਪਾਣੀ ਕੀ ਧਰਨਾ ਹੈ।
ਬਸ ਆਹ ਥੋੜੇ ਜਿਹੇ ਰਹਿ ਗਏ, ਮੈਂ ਧਰਦੀ ਆ।
ਹਾਂ, ਹੁਣ ਉਹ ਦੇ ਦੇ ਬਣਾ ਕੇ, ਲਾ ਕੇ ਪਲੇਟਾਂ ਨਾ ਉਹਦੇ ਕੋਲੇ ਲੈ ਜਾ। ਹਾਂ, ਉਹਨੂੰ ਬੈਠੀ ਨੂੰ ਮਹਾਰਾਣੀ ਨੂੰ ਪੂਜਿਆ ਕਰ। ਉਹਨੂੰ ਤਾਂ ਕੋਈ ਦਾਲ ਪਾਣੀ ਦਾ ਫਿਕਰ ਹੈ ਨਹੀਂ ਵੀ ਹੱਥ ਨੇ ਕੀ ਧਰਨਾ ਕੀ ਨਾ।
ਤੇਰਾ ਸਿਰ ਤਾਂ ਹੀ ਫਟਣ ਲੱਗਦਾ ਜੇ ਤੂੰ ਇੰਨਾ ਸੋਚਦੀ ਐ, ਇੰਨਾ ਬੋਲਦੀ ਆ।
ਹਾਏ ਹਾਏ, ਹੋਰ ਕੀ ਕਰਾਂ?
ਬਿਨਾਂ ਗੱਲ ਤੋਂ ਕਿਉਂ ਬੋਲਦੀ ਆ, ਪਹਿਲਾਂ ਮੈਨੂੰ ਐਂ ਦੱਸੀ।
ਮੇਰੇ ਤਾਂ ਕਰਮਾਂ 'ਚ ਹੀ ਇਹੀ ਕੁਛ ਲਿਖਿਆ ਹੈਗਾ, ਭੋਗੀ ਜਾਂਦੀ ਆ। ਕਲਪਨਾ ਹੀ ਲਿਖੀ ਹੈ, ਕਲਪਨਾ ਦਾ ਜੀ ਆ ਮੈਂ।
ਡੈਡੀ, ਇੱਕ ਗੱਲ ਕਰਨੀ ਸੀਗੀ ਤੁਹਾਡੇ ਨਾਲ। ਮੈਂ ਮੰਨਦੀ ਆ ਕਿ ਮੰਮੀ ਤੇ ਲਾਡੀ ਜਿਹੜੀ ਇਹ ਜ਼ਮੀਨ ਦੇਣ ਦੀ ਗੱਲ ਕਰ ਰਹੇ ਆ, ਬਹੁਤ ਗਲਤ ਆ, ਮੈਂ ਵੀ ਇਸ ਗੱਲ ਦੇ ਖਿਲਾਫ ਆ, ਪਰ ਜੀਤੀ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੈਗਾ ਡੈਡੀ।
ਤੇ ਹੋਰ ਪਰ
ਉਹ ਨਹੀਂ ਚਾਹੁੰਦੀ ਕਿ ਮੈਂ ਇਹਦੇ ਭਰਾ ਦੀ ਜ਼ਮੀਨ ਲੈ ਕੇ ਜਾਵਾਂ। ਉਹਨੇ ਸਾਰੀ ਗੱਲ ਮੇਰੇ ਕੋਲ ਕੀਤੀ ਆ। ਉਹ ਕਹਿੰਦੀ, ਭਾਬੀ ਤੂੰ ਮੇਰੇ ਨਾਲ ਗੁੱਸੇ ਨਾ ਹੋ ਇਸ ਗੱਲ ਪਿੱਛੇ, ਕਹਿੰਦੀ ਮੈਂ ਜ਼ਮੀਨ ਲੈ ਕੇ ਨਹੀਂ ਜਾਂਦੀ, ਕਹਿੰਦੀ ਮੰਮੀ ਤੇ ਵੀਰਾ ਕਹਿੰਦੇ ਆ, ਮੈਂ ਤਾਂ ਕਦੇ ਵੀ ਨਹੀਂ ਕਿਹਾ। ਤਾਂ ਮੈਂ ਉਹ ਤੋਂ ਅੱਜ ਮਾਫੀ ਮੰਗੀ ਸੀਗੀ।
ਤੇਰਾ ਦਿਮਾਗ ਠੀਕ ਹੈ ਮਨਿੰਦਰ, ਤੈਨੂੰ ਹੋ ਕੀ ਗਿਆ? ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਹੈ ਤੂੰ? ਤੇਰਾ ਬੁੱਝ ਦਿਮਾਗ ਦੇ ਵਿੱਚ ਕੀ ਭਰ ਕੇ ਪਾਤਾ ਇਹਨਾਂ ਨੇ? ਕਿੰਨਾ ਤੈਨੂੰ ਸਮਝਾਇਆ ਸੀ ਮੈਂ, ਕੀ ਗੱਲਾਂ ਕੀਤੀਆਂ ਸੀ? ਉਹ ਤਾਂ ਅਗਲੀ ਕਹੂਗੀ ਵੀ ਮੈਂ ਨਹੀਂ ਕਹਿੰਦੀ, ਅਗਲੀ ਕਿਉਂ ਬੁਰਾ ਪੈਣਾ ਚਾਹੁੰਦੀ ਹੈ ਤੇਰੇ ਮੂਹਰੇ? ਸਿਆਣੀ ਬਣ ਕੇ ਸੋਚ।
ਫਿਰ ਡੈਡੀ, ਜਿਵੇਂ ਉਹ ਮੇਰੇ ਕੋਲ ਰੋ ਰਹੀ ਸੀ ਆ ਕੇ।
ਉਹ ਤਾਂ ਲੱਛਣ ਹੈ, ਜਿੰਨੇ ਮਰਜ਼ੀ ਕਰਾ ਲਓ ਮਾਵਾਂ ਧੀਆਂ ਤੋਂ, ਧੀ ਤਾਂ ਉਸੇ ਦੀ ਹੈ ਨਾ। ਤੂੰ ਗੱਲ ਨੂੰ ਸਿਆਣੀ ਬਣ ਕੇ ਸੋਚ। ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਇਹ ਸੋਚ ਵੀ ਇਹ ਇੱਥੇ ਇੰਨੇ ਸਾਲਾਂ ਬਾਅਦ ਆਪਣੇ ਘਰੇ ਆ ਕਿਵੇਂ ਗਈ? ਜੇ ਇਹਨੂੰ ਕੁਛ ਜ਼ਮੀਨ ਜਾਇਦਾਦ ਦਿਖੀ ਹੈ, ਇਹ ਫੇਰ ਹੀ ਇੱਥੇ ਆਈ, ਨਹੀਂ ਤਾਂ ਆਪਦੇ ਨਾਨਕੀ ਵੀ ਤਾਂ ਜਾ ਸਕਦੀ ਸੀ ਜਿੱਥੇ ਸਾਰੀ ਉਮਰ ਉੱਥੇ ਰਹੀ ਪਲੀ। ਇਹ ਮੇਰੀ ਗੱਲ ਸੁਣ, ਲਾਲਚ ਬੰਦੇ ਨੂੰ ਦੂਰੋਂ ਦੂਰੋਂ ਖਿੱਚ ਲਿਆਉਂਦਾ ਹੁੰਦਾ, ਤੇ ਇਹ ਤਾਂ ਫਿਰ ਹੈ ਹੀ ਕੀ ਚੀਜ਼? ਤੂੰ ਐਡਾ ਤੇਜ਼ ਨਾ ਆ ਕਿ ਮੈਂ ਤਾਂ ਉਹਦੇ ਤੋਂ ਸੌਰੀ ਮੰਗ ਲਈ, ਮਾਫੀ ਮੰਗ ਲਈ। ਤੈਨੂੰ ਕੀ ਲੋੜ ਪਈ ਸੀ ਮਾਫੀ ਮੰਗਣ ਦੀ? ਤੈਨੂੰ ਕਿੰਨਾ ਮੈਂ ਸਮਝਾਇਆ, ਕਿੰਨੀਆਂ ਤੇਰੇ ਦਿਮਾਗ 'ਚ ਗੱਲਾਂ ਪਾਈਆਂ, ਤੈਨੂੰ ਜਮਾ ਨਹੀਂ ਇਹਦੇ 'ਚ ਖੋਪੜ 'ਚ ਜਮਾ ਨਹੀਂ ਤੇਰੇ ਪੈਂਦੀ।
ਡੈਡੀ, ਮੈਨੂੰ ਆਏਂ ਸੀਗਾ ਵੀ ਸ਼ਾਇਦ ਮੈਂ ਉਹਨੂੰ ਕੁਝ ਜ਼ਿਆਦਾ ਬੋਲਤਾ, ਤਾਂ ਕਰਕੇ।
ਜ਼ਿਆਦਾ ਬੋਲਤਾ। ਇੱਕ ਤਾਂ ਤੁਹਾਡੀ ਕੁੜੀਆਂ ਦੀ ਨਾ ਮੈਨੂੰ ਆਹ ਗੱਲ ਸਮਝ ਨਹੀਂ ਲੱਗਦੀ, ਮਾੜੀ ਜੀ ਗੱਲਬਾਤ ਹੋ ਜੇ ਸਹੀ, ਹਾਏ ਡੈਡੀ ਮੈਂ ਤਾਂ ਐਂ ਕਹਿਤਾ, ਰੂ ਡੈਡੀ ਮੈਂ ਤਾਂ ਐਂ ਕਹਿਤਾ, ਹਾਏ ਆਹ ਹੋ ਗਿਆ ਉਹ ਹੋ ਗਿਆ। ਵੀ ਕੋਈ ਮਾੜਾ ਮੋਟਾ ਲੰਮੀ ਸੋਚ ਲਈਦੀ ਹੁੰਦੀ ਹੈ। ਤੇਰੇ ਦੋ ਧੀਆਂ, ਕਿੱਥੋਂ ਕਰੇਂਗੀ ਤੂੰ ਇੰਨਾ ਕੁਛ?
ਜੇ 30 ਕਿੱਲੇ ਵੰਡਾ ਕੇ ਲੈ ਗਈ, ਤੁਹਾਡੇ ਕੋਲ ਕੀ ਰਹਿ ਜਾਊਗਾ? ਤੇ ਕੀ ਗਰੰਟੀ ਕੱਲ ਨੂੰ ਫੇਰ ਨਹੀਂ ਕੁਝ ਮੰਗੂਗੀ?
ਉਹ ਕਹਿੰਦੀ ਸੀ, ਕਹਿੰਦੀ ਮੈਂ ਆਪ ਜਵਾਬ ਦੇਵਾਂਗੀ, ਆਪਾਂ ਦੇਖ ਤਾਂ ਲਈਏ ਵੀ ਜਵਾਬ ਦਿੰਦੀ।
ਦਿੱਤਾ ਤਾਂ ਨਹੀਂ ਨਾ ਜਵਾਬ, ਦਿੱਤਾ ਤਾਂ ਨਹੀਂ ਨਾ ਜਵਾਬ। ਉਹਨੂੰ ਇਹ ਗੱਲ ਆਖ ਹੁਣ ਵੀ ਕੋਈ ਵਿੰਗ ਟੇਢ ਪਾ ਕੇ ਉਹਨੂੰ ਇਹ ਗੱਲ ਕਹਿ ਵੀ ਤੂੰ ਹੁਣ ਸਾਰਿਆਂ ਸਾਹਮਣੇ ਇਹ ਗੱਲ ਦਾ ਜਵਾਬ ਦੇ ਵੀ ਮੈਂ ਜ਼ਮੀਨ ਨਹੀਂ ਲੈ ਕੇ ਜਾਣੀ। ਜੇ ਉਹ ਇਹ ਗੱਲ ਕਰੂਗੀ ਨਾ ਤਾਂ ਫੇਰ ਤਾਂ ਮੈਂ ਗੱਲ ਉੱਥੇ ਉਹੋ ਜਿਹੀ ਕਰੂੰਗਾ ਅੱਜ।
ਮੈਂ ਤਾਂ ਜਾਨਾ ਘਰੋਂ।
ਮੇਰੀ ਗੱਲ ਹੁਣ, ਚੁੱਪ ਕਰਕੇ ਬਹਿ ਜਾ, ਕਿਸੇ ਪਾਸੇ ਜਾਣਾ ਨਹੀਂ ਹੈਗਾ।
ਮੈਂ ਅੱਜ ਤੱਕ ਤੁਹਾਡੀ ਬਹੁਤ ਸੁਣ ਲਈ, ਪਰ ਮੈਂ ਹੁਣ ਨਹੀਂ ਸੁਣਨੀ।
ਕਿਉਂ ਨੀ ਸੁਣਨੀ ਓਏ?
ਮੈਂ ਨਹੀਂ ਸੁਣਨੀ।
ਆ ਸਮਝਾ ਰਿਹਾ ਮੈਂ, ਥਾਪੜੇ ਖਾਊਗਾ।
ਜੱਸ, ਐਵੇਂ ਗੱਲ ਕਰਦੇ ਹੁੰਦੇ ਨੇ ਆਪਦੇ ਬਾਪ ਨਾਲ?
ਮਾਂ, ਅੱਜ ਤੱਕ ਮੈਂ ਸਹੀ ਤਰੀਕੇ ਨਾਲ ਗੱਲ ਕੀਤੀ ਸੀ, ਪਰ ਉਹ ਸਹੀ ਤਰੀਕਾ ਡੈਡੀ ਨੂੰ ਰਾਸ ਨਹੀਂ ਆਉਂਦਾ, ਤਾਂ ਕਰਕੇ ਹੁਣ ਮੈਨੂੰ ਐਂ ਗੱਲ ਕਰਨੀ ਪਊ।
ਅੱਛਾ, ਐ ਬੋਲੇਗਾ ਮੇਰੇ ਕੋਲ ਹੈ?
ਹਾਂ, ਐਂ ਬੋਲੂੰਗਾ।
ਮੈਂ ਥਾਪੜਾ ਮਾਰੂੰ, ਮਾਰਦਾ ਦੇਖ ਲੈ, ਭਕਾਈ ਦੇਖ ਲੈ।
ਡੈਡੀ, ਮੈਂ ਤੁਹਾਨੂੰ ਇੱਕ ਵਾਰੀ ਕਹਤਾ, ਮੈਂ ਨਹੀਂ ਵਿਆਹ ਕਰਾਉਣਾ ਤਾਂ ਨਹੀਂ ਕਰਾਉਣਾ। ਮੈਂ ਘਰ ਛੱਡ ਕੇ ਜਾ ਰਿਹਾ।
ਮੈਂ ਕਹਿੰਦਾ ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ।
ਮੈਂ ਨਹੀਂ ਕਰਾਉਣਾ।
ਉੱਥੇ ਹੀ ਕਰਾਉਣਾ ਪਊ।
ਨਹੀਂ ਕਰਾਉਣਾ।
ਤੂੰ ਸੁਣਨਾ ਨੀ ਇੱਕ ਵਾਰੀ?
ਨਹੀਂ ਸੁਣਦਾ।
ਐ ਕਿਵੇਂ ਸੁਣਦਾ, ਕਿਵੇਂ ਬੋਲਦਾ ਤੂੰ? ਹੈ?
ਦੱਸਾਂ ਤੁਹਾਨੂੰ ਕਿਵੇਂ ਬੋਲਦਾ?
ਹਾਂ।
ਜੱਸ, ਇਹ ਕੀ ਜੱਸ, ਤੂੰ ਉਹਦੇ ਬਾਪ ਤੇ ਹੱਥ ਚੱਕੇਗਾ? ਇਸ ਲਈ ਤੈਨੂੰ ਜੰਮਿਆ ਸੀਗਾ, ਪਾਲਿਆ ਤੀ, ਪੜਾਇਆ ਤੀ, ਲਿਖਾਇਆ ਤੀ ਤੈਨੂੰ ਕਿ ਸਾਨੂੰ ਆਹ ਦਿਨ ਦੇਖਣਾ ਪਊ ਤੇਰੇ ਤੋਂ। ਇਹ ਉਮੀਦ ਨਹੀਂ ਸੀ ਹੈਗੀ ਪੁੱਤ ਤੇਰੇ ਤੋਂ। ਉਹ ਤੇਰੇ ਬਾਪ ਤੇ ਕੀ ਬੀਤੂਗੀ?
ਮਾਂ, ਮੈਨੂੰ ਗੁੱਸੇ 'ਚ ਨਹੀਂ ਪਤਾ ਲੱਗਿਆ, ਪਰ ਮੈਂ ਕੀ ਕਰਾਂ? ਮੈਂ ਕਿੰਨੇ ਵਾਰੀ ਕਹਿਤਾ ਵੀ ਮੈਂ ਨਹੀਂ ਵਿਆਹ ਕਰਾਉਣਾ, ਪਰ ਡੈਡੀ ਮੇਰੀ ਗੱਲ ਹੀ ਨਹੀਂ ਸੁਣਦਾ।
ਗੱਲ ਨਹੀਂ ਸੁਣਦਾ ਹੈਗਾ, ਪਰ ਇਹਦਾ ਇਹ ਕੀ ਮਤਲਬ ਆਪਦੇ ਬਾਪ ਤੇ ਹੱਥ ਚੱਕ ਲੈ ਤੂੰ? ਅੱਜ ਤੇਰੇ ਬਾਪ ਕਨੀ ਹੱਥ ਉੱਗਰਦਾਗਾ, ਇਹ ਉਗਰਿਆ ਨਹੀਂ ਪੁੱਤ ਉਹਦੇ ਕਨੀ ਹੱਥ ਤੂੰ ਉਹਦੇ ਮਾਰਿਆਗਾ, ਤੇ ਅੱਜ ਉਹਦੇ ਮਾਰਦਾ, ਕੱਲ ਨੂੰ ਮੇਰੇ ਵੀ ਮਾਰੇਗਾ ਤੂੰ।
ਮਾਂ, ਐਵੇਂ ਕਾਹਤੋਂ ਕਹਿ ਰਹੀ ਆ? ਇੰਨਾ ਵੀ ਮਾੜਾ ਨਹੀਂ ਹੈਗਾ ਮੈਂ।
ਮਾੜਾ ਨਹੀਂ ਤਾਂ ਹੋਰ ਕੀ ਆ ਜੱਸ? ਇਹ ਗੱਲ ਚੰਗੀ ਆ ਭਾਂ ਦੀ ਤੇਰੀ? ਜਿਹੜੀ ਲੜਾਈ ਕਰਦਾ ਤੀ ਉਹ ਗੱਲ ਵੱਖਰੀ ਆ, ਪਰ ਤੂੰ ਤਾਂ ਮਾਰਨ ਤੇ ਉਤਰਿਆ ਆ।
ਮਾਂ, ਮੈਂ ਕਰਾਂ ਕੀ? ਤੁਹਾਨੂੰ ਪਤਾ ਮੈਂ ਨਹੀਂ ਵਿਆਹ ਕਰਾਉਣਾ ਜਦੋਂ, ਇੰਨਾ ਡੈਡੀ ਧੱਕਾ ਕਰੀ ਜਾਂਦਾ, ਮੈਂ ਹੁਣ ਕੀ ਕਰਾਂ? ਗੁੱਸੇ 'ਚ ਮੇਰੇ ਤੋਂ ਹੱਥ ਚੱਕਿਆ ਗਿਆ।
ਗੁੱਸੇ 'ਚ ਇਹੋ ਜਿਹਾ ਗੁੱਸਾ ਹੁੰਦਾਗਾ ਜਿਹੜਾ ਮਾਪਿਆਂ ਨੂੰ ਨੀਵਾਂ ਦਿਖਾ ਦੇ। ਅੱਜ ਬਾਪ ਤੇ ਚੱਕੀ ਜਾਂਦਾ, ਕੱਲ ਨੂੰ ਮੇਰੇ ਤੇ ਚੱਕੇਗਾ।
ਮਾਂ।
ਤੇ ਇਹ ਨਾ ਤਾਂ ਹੋਣ ਤੋਂ ਪਹਿਲਾਂ ਪੁੱਤ ਮੈਨੂੰ ਲੱਗਦਾ ਸਾਨੂੰ ਇਹ ਘਰ ਛੱਡ ਕੇ ਭਾਗੀ ਜਾਈਏ ਮੈਂ ਤੇ ਤੇਰਾ ਬਾਪ।
ਮਾਂ, ਇਹ ਕੀ ਕਹਿ ਰਹੀ ਹੈ ਤੂੰ?
ਹੋਰ ਕੀ ਕਰਾਂ ਮੈਂ? ਤੈਨੂੰ ਪਤਾ ਹੈਗਾ ਮੈਂ ਕਿਵੇਂ ਦਿਨ ਕੱਢ ਰਹੀ ਹੈਗੀ। ਵਿੱਚ ਵਿਚਾਲੇ ਮੈਂ ਫਸੀ ਹੋਈ ਸੀ। ਪਹਿਲਾਂ ਤੇਰੇ ਬਾਪ ਨੂੰ ਰੋਕਦੀ ਸੀ ਤੇ ਹੁਣ ਤੈਨੂੰ ਰੋਕਦੀ ਸੀ, ਤੇ ਹੁਣ ਤੈਨੂੰ ਪੁੱਤ ਰੋਕ ਕੇ ਵੀ ਕੀ ਲੈਣਾਗਾ, ਕਿਉਂਕਿ ਤੇ ਸਾਡੀ ਮੰਨਣੀ ਤਾਂ ਹੈ ਹੀ ਨਹੀਂਗੀ। ਇਹਦੇ ਨਾਲੋਂ ਚੰਗਾ ਤਾਂ ਅਸੀਂ ਬਾਗੀ ਜਾਈਏ ਇੱਥੋਂ।
ਮਾਂ। ਮਾਂ, ਤੁਸੀਂ ਕਿਤੇ ਨਹੀਂ ਜਾਣਾ। ਮੈਨੂੰ ਮਾਫ ਕਰ ਦੇ, ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ। ਮੈਂ ਡੈਡੀ ਤੋਂ ਵੀ ਮਾਫੀ ਮੰਗ ਲੈਣਾ, ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਵਿਆਹ ਕਰਾ ਲੂੰਗਾ, ਪਰ ਤੁਸੀਂ ਘਰ ਛੱਡ ਕੇ ਜਾਣ ਦੀ ਗੱਲ ਨਾ ਕਰੋ। ਤੁਹਾਡੇ ਬਿਨਾਂ ਮੇਰਾ ਹੈ ਹੀ ਕੌਣ?
ਇਹੀ ਗੱਲ ਤਾਂ ਪੁੱਤ ਤੈਨੂੰ ਮੈਂ ਉਦੋਂ ਹੀ ਸਮਝਾਉਂਦੀ ਸੀ ਕਿ ਤੂੰ ਸਮਝ ਜਾ, ਜਿਵੇਂ ਤੇਰਾ ਬਾਪ ਕਹਿੰਦਾ ਤੂੰ ਮੰਨ ਲਾ ਉਵੇਂ। ਪੁੱਤ ਜੇ ਤੂੰ ਪਹਿਲੀ ਮੰਨ ਲਾ ਨਾ, ਹਾਂ ਨੌਬਤ ਨਹੀਂ ਸੀ ਆਉਂਦੀ ਹੈਗੀ।
ਮਾਂ, ਪਤਾ ਨਹੀਂ ਲੱਗਿਆ ਮੈਨੂੰ, ਮੇਰੇ ਤੇ ਕੰਟਰੋਲ ਹੀ ਨਹੀਂ ਰਿਹਾ, ਤਾਂ ਕਰਕੇ ਗੁੱਸੇ 'ਚ ਹੱਥ ਚੱਕਿਆ ਗਿਆ। ਪਰ ਤੈਨੂੰ ਤਾਂ ਪਤਾ ਮੈਂ ਦਿਲੋਂ ਤਾਂ ਕਿੰਨਾ ਪਿਆਰ ਕਰਦਾ ਡੈਡੀ ਨੂੰ, ਪਰ ਹੁਣ ਡੈਡੀ ਇੰਨੀ ਜਿੱਦ ਕਰਕੇ ਬੈਠੇ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀਗਾ ਕੀ ਕਰਾਂ।
ਚੱਲ। ਚੱਲ ਚੰਗਾ, ਮੈਂ ਤੇਰੇ ਬਾਪ ਨੂੰ ਦੇਖ ਲਾਂ, ਉਹਦੇ ਤੇ ਕੀ ਬੀਤਦੀ ਹੋਊਗੀ, ਰੋਂਦਾ ਹੋਊ।
ਹਾਂ, ਮੇਰੇ ਤੋਂ ਕੀ ਹੋ ਗਿਆ ਡੈਡੀ?
ਚਾਚੀ ਘਰੇ ਹੋ?
ਆ ਜਾ ਭਾਈ, ਆ ਜਾ, ਆ ਜਾ।
ਹੋਰ ਚਾਚੀ ਠੀਕ ਹੋ?
ਹਾਂ, ਮੈਂ ਤਾਂ ਠੀਕ ਹੈ।
ਤੇ ਹਰਪ੍ਰੀਤ ਕਿਵੇਂ ਹੈ?
ਹਰਪ੍ਰੀਤ ਵੀ ਠੀਕ ਹੈਗੀ, ਬਸ ਤੈਨੂੰ ਪਤਾ ਹੀ ਹੈ ਉਹਦੇ ਹਾਲਾਤਾਂ ਦਾ। ਜਿੰਨਾ ਚਿਰ ਕੋਈ ਇਧਰੋਂ ਨਹੀਂ ਨਾ ਨਿਬੜਦਾ ਜਾਂ ਇਧਰੋਂ ਕੋਈ ਛਾਣਬੀਣ ਨਹੀਂ ਹੁੰਦੀ, ਸਾਰਾ ਦਿਨ ਚਿੰਤਾ ਕਰੀ ਜਾਂਦੀ ਰਹਿੰਦੀ ਹੈ।
ਹੂੰ।
ਕੀ ਕਰਾਂ ਦੱਸ?
ਉਹ ਤਾਂ ਹੀ ਤਾਂ ਡਾਕਟਰ ਆਦਾ ਹੈਗਾ ਵੀ ਸਰਦਨ ਕਰੀ ਜਾਂਦੀ ਹੈ।
ਲੈ ਹੋਰ ਹੁਣ ਡਾਕਟਰ ਨੇ ਤਾਂ ਇਹੀ ਕਿਹਾ ਵੀ ਭਾਈ ਤੂੰ ਆਹ ਦਿਮਾਗ ਤੇ ਟੈਨਸ਼ਨ ਨਾ ਰੱਖਿਆ ਕਰ, ਤੂੰ ਆਪਦੀ ਕੇਅਰ ਕਰਿਆ ਕਰ। ਇਹ ਹੁਣ ਭਾਈ ਅਸੀਂ ਤਾਂ ਅੱਗੇ ਪਿੱਛੇ ਫਿਰਦੀਆਂ ਮਾਵਾਂ ਧੀਆਂ ਹਨਾ, ਕੋਈ ਚੀਜ਼ ਦੀ ਇਹਨੂੰ ਕਸਰ ਨਹੀਂ ਛੱਡਦੇ।
ਹੂੰ।
ਬਾਕੀ ਪੁੱਤ ਜਿਹੜਾ ਹੋ ਗਿਆ, ਹੋਣੀ ਅਣਹੋਣੀ ਤਾਂ ਆਪਣੇ ਹੱਥ ਹੈ ਨਹੀਂ ਹੈ।
ਉਹ ਤਾਂ ਆਪਣੇ
ਤੇ ਸੱਚ ਮੈਂ ਤੈਨੂੰ ਐ ਕਹਿੰਦੀ ਆ, ਤੇ ਉਧਰ ਤੂੰ ਜਾ ਆਇਆ ਸੀਗਾ?
ਮੈਂ ਗਿਆ ਸੀ ਚਾਚੀ, ਉਹੀ ਗੱਲ ਕਰਨ ਆਇਆ ਸੀਗਾ ਮੈਂ ਤੁਹਾਡੇ ਕੋਲੇ।
ਅੱਛਾ।
ਮੈਂ ਗਿਆ ਸੀਗਾ, ਉਹਨਾਂ ਨੇ ਫੋਨ ਆਇਆ ਮੇਰੇ ਕੋਲ ਥਾਣੇ ਕੋਲ ਅੱਜ ਫਿਰ। ਪਹਿਲਾਂ ਮੈਂ ਜੇ ਗਿਆ ਸੀਗਾ ਉਹਨਾਂ ਕੋਲੇ, ਉਦੋਂ ਬਾਅਦ ਫਿਰ ਮੈਂ ਆ ਗਿਆ ਸੀਗਾ, ਕੋਈ ਗੱਲ ਜੀ ਨਹੀਂ ਬਣੀ।
ਹਾਂ,
ਉਦੋਂ ਬਾਅਦ ਉਹਨਾਂ ਨੇ ਮੈਨੂੰ ਫੇਰ ਫੋਨ ਕਰਿਆ ਹੁਣ ਕਹਿੰਦੇ ਵੀ ਤਿੰਨ ਚਾਰ ਬੰਦੇ ਹੈਗੇ, ਠੀਕ ਹੈ, ਤੇ ਇੱਕ ਬੁੜੀ ਦਾ ਨਾਂ ਲੈਂਦੇ ਨਾਲ ਵੀ ਬੁੜੀ ਹੈਗੀ ਕੋਈ, ਉਹ ਭੱਜ ਗਈ ਮੌਕੇ ਤੇ ਤਾਂ, ਤੇ ਪਰ ਬੁੜੀ ਦਾ ਨਾਂ ਲੈਂਦੇ ਆ, ਤੇਜੋ ਨਾਂ ਲੈਂਦੇ ਆ ਬੁੜੀ ਦਾ। ਵੀ ਤੁਸੀਂ ਕਿਸੇ ਨੂੰ ਜਾਣਦੇ ਹੋ ਵੀ ਕੋਈ ਆਪਣੇ ਰਿਸ਼ਤੇਦਾਰੀ ਚ ਹੋਵੇ ਜਾਂ ਹਰਪ੍ਰੀਤ ਨੂੰ ਪਤਾ ਹੋਵੇ ਵੀ ਅੱਗੇ ਕਿਸੇ ਪਾਸੇ ਹੋਵੇ?
ਵੇ ਪੁੱਤ, ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ। ਗੇਜੋ ਨਾਮ ਦੀ ਬੁੜੀ ਤਾਂ ਮੈਂ ਅੱਜ ਸੁਣਦੀ ਹੈਗੀ। ਗੇਜੋ ਕਿਹਾ ਕਿ ਤੇਜੋ?
ਨਾ, ਤੇਜੋ।
ਤੇਜੋ, ਮੈਂ ਤਾਂ ਹੱਦ ਹੋ ਗਈ।
ਹਾਂ।
ਵੀ ਪੁੱਤ ਹੌਲੀ ਬੋਲ, ਜੇ ਕਿਤੇ ਹਰਪ੍ਰੀਤ ਨੇ ਸੁਣ ਲਿਆ ਨਾ, ਹੋਰ ਹੀ ਪੰਗਾ ਖੜਾ ਹੋ ਜੂ ਉਹਦਾ।
ਨਾ ਚੱਲ ਕੋਈ ਨਾ, ਮੈਂ
ਹਾਂ, ਤੇ ਹੁਣ ਹੋਰ ਦੱਸ ਕੀ ਕਹਿਣਾਗਾ?
ਤਾਂ ਹੀ ਸੀਗਾ ਵੀ ਮੈਂ ਕਹਿੰਦੇ ਸੀਗੇ, ਉਹ ਆਹੀਂ ਆਦੇ ਸੀ ਵੀ ਕਹਿੰਦੇ ਉਹਨਾਂ ਨੂੰ ਨਾਲ ਲਿਆਇਓ, ਵੀ ਉਹਨਾਂ ਦਾ ਕੋਈ ਇੱਕ ਫੈਮਿਲੀ ਮੈਂਬਰ ਨਾਲ ਆ ਜੇ ਤਾਂ ਵੀ ਕੋਈ ਗੱਲਬਾਤ ਹੋ ਜੇ ਉਹਨਾਂ ਨਾਲ।
ਬੁਲਾਇਆ ਬਲੂਇਆ ਤਾਂ ਨਹੀਂ?
ਮੈਂ ਗਿਆ ਸੀ, ਉਹ ਮੈਨੂੰ ਆਖ ਦਿੰਦੇ ਵੀ ਤੂੰ ਇਕੱਲਾ ਹੀ ਤੁਰਿਆ ਫਿਰਦਾ ਹੈ, ਨਾਲ ਉਹਨਾਂ ਦੇ ਪਰਿਵਾਰ ਦਾ ਤਾਂ ਕੋਈ ਲੱਗਿਆ ਨਹੀਂ।
ਫੈਮਿਲੀ ਮੈਂ
ਮੈਂ ਆਖਦਾ ਹੈਗਾ ਵੀ ਚੱਲ ਵੀ ਉਹ ਬੁੜੀਆਂ ਹੁਣ ਉਹ ਕਿੱਥੋਂ ਆਉਣ।
ਵੇ ਪੁੱਤ, ਹਾਂ
ਮੈਂ ਤਾਂ ਉਹਨਾਂ ਨੂੰ ਬਹੁਤ ਸਮਝਾਇਆ ਇਸ ਗੱਲੋਂ ਵੀ ਚੱਲ ਮੈਂ ਤਾਂ ਹੀ ਤੁਹਾਡੇ ਕੋਲ ਆਇਆ ਸੀ ਵੀ ਤੁਸੀਂ ਮੇਰੇ ਨਾਲ ਵਗ ਚੱਲਿਓ, ਵੀ ਆਪਾਂ ਵਗ ਚੱਲਾਂਗੇ।
ਉਹੀ ਗੱਲ, ਤੇਰਾ ਚਾਚਾ ਤਾਂ ਹੁਣ ਕਿੱਦਾਂ ਦਾ ਬਾਹਰ ਨੂੰ ਨਿਕਲਿਆ ਹੋਇਆਗਾ ਹੈ, ਜਵਾਕ ਉਹ ਨਹੀਂ ਇੱਥੇ ਹੈਗੇ, ਆ ਅਸੀਂ ਮਾਵਾਂ ਧੀਆਂ ਗੀਆਂ, ਕੀ ਕਰੀਏ, ਕਿੱਧਰ ਕਿੱਧਰ ਹੋਈਏ? ਇਹੋ ਜੀ ਬਿਪਤਾ ਪਈ ਹੈਗੀ, ਕਿਸੇ ਪਾਸੇ ਸੌਖਾ ਸਾਹ ਨਹੀਂ ਆਉਂਦਾਗਾ ਸਾਨੂੰ ਤਾਂ।
ਹੂੰ।
ਮੈਂ ਤਾਂ ਸੱਚੀ ਪੁੱਛੇ ਹਰਪ੍ਰੀਤ ਤੋਂ ਜੋ ਵੀ ਗੱਲ ਕਰਦੀ ਆਂ, ਫੋਨ ਸੁਣਦੀ ਆਂ ਜਾਂ ਕੋਈ ਗੱਲ ਕਰਦੀ ਆਂ, ਬਚਾ ਕੀ, ਮੈਂ ਤਾਂ ਓਲੇ ਸੋਲੇ ਹੋ ਕੇ ਗੱਲ ਕਰਦੀ ਆਂ, ਡਰ ਲੱਗਦਾ ਫਿਰ ਇਹ ਜੇ ਵੱਡਾ ਦਿਮਾਗ ਤੇ ਟੈਨਸ਼ਨ ਲੈ ਜਾਂਦੀ।
ਬਚਾਅ ਰੱਖਣਾ ਪੈਂਦਾ ਹੈ ਤਾਂ। ਹੂੰ।
ਮੈਂ ਭਾਈ ਕੱਲੀ ਕਿੱਧਰ ਲਈ ਫਿਰਾਂ ਇਹਨੂੰ।
ਹਾਂ, ਤਾਂ ਹੀ ਮੈਂ ਆਇਆ ਸੀ, ਮੈਂ ਕਿਹਾ ਚੱਲ ਵੀ ਮੈਂ ਚਾਚੀ ਨੂੰ ਲੈ ਜਾਊਂਗਾ ਨਾਲ, ਵੀ ਜਾ ਕੇ ਆਪਾਂ ਗੱਲ ਕਰ ਆਵਾਂਗੇ ਉਹਨਾਂ ਨਾਲ।
ਜੱਸੂ ਆਇਆ ਘਰੇ? ਥਾਣੇ 'ਚ ਫੋਨ ਆਇਆ ਸੀ ਇਹਨੂੰ। ਕੀ ਗੱਲ ਕਰੀ ਜਾਂਦਾ ਇਹ ਥਾਣੇ ਲਿਜਾਣ ਦੀ ਭੂਆ ਨੂੰ? ਮੈਂ ਵੀ ਜਾਊਂਗੀ ਨਾਲ। ਇਹੋ ਜਿਹੀ ਕੀ ਗੱਲ ਆ ਜਿਹੜੀ ਬੁੜੀ ਬੁੜੀ ਕੀ ਕਰੀ ਜਾਂਦੇ ਨੇ ਇਹ? ਕੋਲ ਜਾ ਕੇ ਨਾ ਪੁੱਛਾਂ ਭੂਆ ਨੂੰ।
ਜਾਂ ਫਿਰ ਆਪਾਂ ਚੱਲ ਗਏ ਕਿ ਚਾਚੀ?
ਚੱਲ ਆਪਾਂ ਚੱਲ ਆਉਂਦੇ ਆ। ਵੇ ਗੱਲ ਸੁਣ, ਮੈਨੂੰ ਲੱਗਦਾ ਹਰਪ੍ਰੀਤ ਨੂੰ ਨਾ ਸੁਣ ਜੇ ਕਿਤੇ।
ਹੂੰ।
ਤੂੰ ਹੌਲੀ ਨਹੀਂ ਬੋਲਿਆ ਹੈਗਾ, ਲੱਗਦੀ ਆ ਮੈਨੂੰ ਤਾਂ ਉਹੀ ਗੱਲ ਹੋ ਗਈ।
ਭੂਆ, ਮੈਂ ਵੀ ਚੱਲੂੰਗੀ ਨਾਲ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ।
ਲੈ ਅਖੇ ਸੁਣ ਲਈਆਂ, ਅਸੀਂ ਕੀ ਗੱਲ ਕਰੀਏਗੀ? ਅਸੀਂ ਤਾਂ ਨੋ ਇਹ ਤੇ ਤੇਰਾ ਹਾਲ ਚਾਲ ਪੁੱਛਣ ਆਇਆਗਾ।
ਨਾ, ਅੱਜ ਤਾਂ ਊਂ ਜਾ ਕੇ ਆਉਣਾ ਕੰਮ।
ਭੂਆ, ਐਵੇਂ ਝੂਠ ਨਾ ਬੋਲ, ਮੈਨੂੰ ਸਾਰਾ ਕੁਝ ਸੁਣ ਗਿਆ। ਕਿਹੜੀ ਬੁੜੀ ਦੀ ਗੱਲ ਕਰੀ ਜਾਂਦੇ ਹੋ ਤੁਸੀਂ? ਕੀ ਹੋਇਆ?
ਭਈ ਉਹ ਤਾਂ ਕੋਈ ਗੱਲ ਨਹੀਂ, ਬੁੜੀ ਦੀ ਤਾਂ ਨਾ ਉਹ ਅਸੀਂ ਥਾਣੇ ਗਿਆ ਸੀਗਾ, ਮੈਂ ਤੈਨੂੰ ਦੱਸ ਦਿੰਦਾ ਗੱਲ ਤਾਂ, ਐਵੇਂ ਕੋਈ ਲੁਕਾਉਣ ਵਾਲੀ ਗੱਲ ਨਹੀਂ, ਪਰ ਤੂੰ ਟੈਨਸ਼ਨ ਨਾ ਲਈ ਇਸ ਗੱਲ ਦੀ।
ਕੀ ਕਹਿੰਦੇ ਥਾਣੇ ਵਾਲੇ? ਦੱਸਿਆ ਕੁਛ?
ਉਹਨਾਂ ਨੇ ਕਿਹਾ ਸੀਗਾ ਵੀ ਦੋ ਤਿੰਨ ਬੰਦੇ ਫੜੇ ਸੀਗੇ ਉਹਨਾਂ ਨੇ, ਬੁੜੀ ਸੀਗੀ ਉਹਨਾਂ ਨਾਲ, ਬੁੜੀ ਭੱਜ ਗਈ ਉਹਨਾਂ ਨਾਲ, ਤੇਜੋ ਨਾਮ ਹੈ ਬੁੜੀ ਦਾ ਕੋਈ। ਤੁਸੀਂ ਜਾਣਦੇ ਵੀ ਕੋਈ ਰਿਸ਼ਤੇਦਾਰੀ ਚ ਹੋਵੇ ਉਧਰੋਂ ਤੁਹਾਡੇ?
ਤੇਜੋ?
ਹੂੰ, ਜਾਂ ਕੋਈ ਜਾਣਕਾਰ ਹੋਵੇ ਰਿਸ਼ਤੇਦਾਰੀ ਚ, ਜਾਂ ਕੋਈ ਤੁਸੀਂ ਮਿਲੇ ਹੋ ਤੁਸੀਂ ਪਹਿਲਾਂ ਕਦੇ?
ਨਾ, ਤੇਜੋ ਨਾਮ ਦੀ ਤਾਂ ਕੋਈ ਬੁੜੀ ਨਹੀਂ ਹੈਗੀ ਭੂਆ।
ਉਹੀ ਤਾਂ ਗੱਲ ਕਰਦੀ ਆ ਮੈਂ, ਕੋਈ ਉਹੀ ਨਾ ਕਿਤੇ ਉਹ ਹੋ ਗਿਆ ਹੋਵੇ।
ਹੂੰ।
ਤੇ ਉਹ ਲੈ ਦੱਸ, ਮੈਂ ਹੈਰਾਨ ਆ, ਪੁਲਿਸ ਵਾਲਿਆਂ ਤੇ ਵੀ ਹੈਰਾਨ ਆ ਵੀ ਤੁਸੀਂ ਉਹਨਾਂ ਨੂੰ ਉਹ ਕਿਵੇਂ ਭੱਜ ਭੁੱਜ ਗਏ ਹੈ?
ਹੂੰ।
ਉਹਨਾਂ ਨੂੰ ਚੰਗਾ ਹਵਾਲਾਤ 'ਚ ਬੰਦ ਕਰਨਾ ਸੀਗਾ।
ਹਾਂ।
ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਅਸੀਂ ਮਰੀ ਜਾਂਦੇ ਆਂਗੇ।
ਇਹ ਤਾਂ ਫਿਰ ਲਾਪਰਵਾਹੀ ਵਰਤਦੇ ਆ, ਉਹੀ ਗੱਲ ਲਾਪਰਵਾਹੀ ਇਹਨਾਂ ਦੇ ਆਹੀ ਕੰਮ ਤਾਂ ਮਾੜਾ ਪੁਲਿਸ ਹਾਂ, ਉਹ ਭੱਜ ਗਈ ਬੁੜੀ ਤਾਂ ਕਹਿੰਦੇ।
ਹੁਣ ਕੱਲੀ ਬੁੜੀ ਹੈਗੀ, ਖਬਰ ਕੌਣ ਹੈਗੀ, ਉਹ ਵੀ ਭੱਜ ਗਈ। ਅੱਛਾ, ਬੁੜੀ ਭੱਜ ਗਈ।
ਹੁਣ ਉਹਨਾਂ ਨੇ ਆਪਾਂ ਨੂੰ ਤਾਂ ਹੀ ਸੱਦਿਆ ਗਾ ਵੀ ਕਹਿੰਦੇ ਸੀ ਵੀ ਤੁਸੀਂ ਜਾ ਆਇਓ, ਵੀ ਆ ਕੇ ਉਹ ਕਰ ਲਾਂਗੇ।
ਹਾਏ, ਪਤਾ ਨਹੀਂ ਕੀ ਗੱਲਾਂ ਲੁਕੋਈ ਬੈਠੇ, ਕਿਹੜੀ ਬੁੜੀ ਹੋਊਗੀ ਜੋ ਫੜੀ ਜਾਂਦੀ, ਕੀ ਪਤਾ ਗੱਲ ਸਾਹਮਣੇ ਹੀ ਆ ਜਾਂਦੀ ਆਪਣੇ।
ਆ ਤਾਂ ਨਾ ਬਸ ਪਾਣੀ 'ਚ ਮਧਾਣੀ ਐ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਕਿਵੇਂ ਆਪਣਾ ਕੇਸ ਸੁਲਝਾਉਣਗੇ, ਸਮਝ ਤੋਂ ਬਾਹਰ ਹੋਈ ਪਈ ਐ।
ਭੂਆ, ਮੈਨੂੰ ਤਾਂ ਐਂ ਲੱਗਦਾ ਆਪਾਂ ਗਲਤੀ ਕਰ ਲਈ ਇਸ ਕਰਕੇ। ਮੈਂ ਆਪ ਹੀ ਪਤਾ ਲਵਾ ਲੈਂਦੀ ਕਿਵੇਂ ਨਾ ਕਿਵੇਂ।
ਨਾ ਤੂੰ ਰਹਿਣ ਦੇ ਵੀਰੇ, ਹੁਣ ਅਸੀਂ ਨਾ ਦੋਨੇ ਜਾ ਕੇ ਆਉਣੇ ਆ।
ਤੇ ਤੂੰ ਕਿੱਥੋਂ ਮੈਨੂੰ
ਹਰਪ੍ਰੀਤ, ਤੂੰ ਟੈਨਸ਼ਨ ਨਾ ਲੈ ਇਸ ਗੱਲੋਂ, ਤੂੰ ਆਪਦਾ ਕੇਰਾਂ ਤੇਰਾ ਠੀਕ ਨਹੀਂਗਾ, ਤੈਨੂੰ ਡਾਕਟਰ ਨੇ ਵੀ ਰੈਸਟ ਦੱਸੀ ਹੋਈ ਹੈ, ਤੂੰ ਘਰੇ ਰਹਿ ਇਸ ਗੱਲੋਂ, ਅਸੀਂ ਦੋਨੇ ਜਾ ਆਉਣੇ ਕੇਰਾਂ।
ਮੈਂ ਵੀ ਜਾਊਂਗੀ ਵੀਰੇ ਨਾਲ ਤੁਹਾਡੇ।
ਜਿਵੇਂ ਵੀ ਗੱਲ ਹੋਈ ਤੈਨੂੰ ਆ ਕੇ ਉਵੇਂ ਗੱਲ ਦੱਸ ਦਾਂਗੇ, ਤੇਰੇ ਤੋਂ ਗੱਲ ਲੁਕਾਉਂਦੇ ਨਹੀਂ।
ਵੀਰੇ, ਐਡੀ ਵੱਡੀ ਗੱਲ ਹੋ ਗਈ, ਮੈਂ ਰੈਸਟ ਕਿਵੇਂ ਕਰ ਲਾਂ ਘਰੇ ਬਹਿ ਕੇ? ਮੈਂ ਤਾਂ ਨਾਲ ਚੱਲੂੰਗੀ।
ਨਾ ਫਿਰ ਤੂੰ ਐ ਗੱਲ ਜਿੱਦ ਕਰਦੀ ਹੁੰਨੀ ਆ, ਕੱਲੀ ਜਾ ਆ, ਅਸੀਂ ਘਰੇ ਬਹਿ ਜਾਂਦੇ ਆ। ਨਾ ਤੈਨੂੰ ਆਪਣੀ ਸਿਹਤ ਦਾ ਕੋਈ ਖਿਆਲ ਨਹੀਂ ਹੈਗਾ?
ਭੂਆ, ਮੈਨੂੰ ਖਿਆਲ ਹੈਗਾ।
ਫਿਰ ਅਕੇ ਭੂਆ ਬੋਲਦੀ ਹੈਗੀ।
ਭੂਆ, ਮੈਂ ਇਕੱਲੀ ਘਰੇ ਕਿਵੇਂ ਬੈਠੀ ਰਹੂੰਗੀ?
ਨਾ ਤੁਸੀਂ ਘਰੇ ਰਹੋ ਬਾਈ,
ਮੈਂ ਤਾਂ ਨਾਲ ਚੱਲੂੰਗੀ। ਮੈਂ ਗੱਲ ਕਰਨੀ ਉਹਨਾਂ ਨਾਲ, ਮੈਂ ਪੁੱਛੂੰਗੀ, ਕੀ ਪਤਾ ਕੁਛ ਦੱਸ ਹੀ ਦੇਣ ਉਹ।
ਉਹ ਸਮਝਾ ਇਹਨੂੰ, ਇਹਨੂੰ ਸਮਝਾ ਕੇ ਚੱਲ ਵੜੋ ਤੁਸੀਂ ਇਕੱਲੇ,
ਕਾਲੇ ਕਾਲੇ ਦੇ ਕਾਤਿਲ ਮਿਲੇ ਨੇ, ਕੋਈ ਤਾਂ ਗੱਲ ਕਰਨਗੇ ਉਹ। ਅੱਜ ਗੱਲ ਸਾਹਮਣੇ ਆ ਜਾਊਗੀ ਭੂਆ।
ਘਬਰਾ ਨਾ ਬਾਈ, ਆਰਾਮ ਨਾਲ ਨਾ, ਪਹਿਲਾਂ ਤਾਂ ਘਬਰਾਇਆ ਨਾ ਕਰ।
ਘਬਰਾਇਆ ਨਾ ਕਰ, ਆ ਤੇਰੀ ਘਬਰਾਹਟ ਤੈਨੂੰ ਬਿਮਾਰ ਕਰ ਦਿੰਦੀ ਹੈ ਪੁੱਤ। ਨਾਲੇ ਤੈਨੂੰ ਪਤਾ ਹੈ ਕਿਹੜੇ ਹਾਲਾਤ ਨੇ ਆਪਣੇ ਸਾਰਿਆਂ ਦੇ, ਕੋਈ ਉਹ ਹੈਗਾ ਦੱਸ।
ਭੂਆ, ਫਿਰ ਮੈਂ ਕੀ ਕਰਾਂ, ਤੂੰ ਦੱਸ ਦੇ।
ਕੀ ਦੱਸਾਂ ਹੁਣ ਇਹਨੂੰ ਮੈਂ? ਤੈਨੂੰ ਕਹਿ ਤਾ, ਤੂੰ ਬੈਠ ਘਰੇ, ਅਸੀਂ ਆਉਣੇ ਆ, ਮੜਾ ਜਾ ਆਈਏ।
ਚਲ ਆ ਕੇ ਦੱਸਦੇ ਆ ਭੂਆ, ਫਿਰ ਆਪਾਂ ਜਾ ਕੇ ਆਉਂਦੇ ਆ।
ਭੂਆ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੈਨੂੰ ਨਾਲ ਲੈ ਜਾ। ਦੇਖੀ, ਆਏ ਨਾ ਕਰ ਭੂਆ।
ਹੱਥ ਬੰਨਣ ਵਾਲੀ ਕੀ ਗੱਲ ਹੈਗੀ? ਜਿਹੋ ਜਿਹਾ ਤੈਨੂੰ ਦੁੱਖ ਹੋ ਜਾ, ਸਾਨੂੰ ਵੀ ਦੁੱਖ ਹੈਗਾ। ਸਾਨੂੰ ਦੁੱਖ ਨਹੀਂ? ਪਹਿਲਾਂ ਮੈਨੂੰ ਐ ਦੱਸ।
ਹੈਗਾ ਭੂਆ ਤੋਂ
ਤੈਨੂੰ ਸਾਡੇ ਤੇ ਯਕੀਨ ਹੈਗਾ ਨਾ ਬਈ ਅਸੀਂ ਤੇਰੇ ਨਾਲ ਹੈ।
ਆ ਦੇਖ,
ਐਸੇ ਗੱਲੋਂ ਅਸੀਂ ਤੈਨੂੰ ਆਪ ਹਰੇਕ ਗੱਲ ਮੂਹਰੇ ਲੱਗ ਕੇ ਕਰੀ ਜਾਂਦੇ ਹਾਂ।
ਹੈਗਾ।
ਅਸੀਂ ਐਸੇ ਗੱਲੋਂ ਵੀ ਤੇਰੇ ਸਾਨੂੰ ਫਿਕਰ ਹੈ, ਅਸੀਂ ਤਾਂ ਹੀ ਕਰੀ ਜਾਂਦੇ ਹਾਂ।
ਵੀਰੇ, ਯਕੀਨ ਮੈਨੂੰ ਹੈਗਾ, ਤਾਂ ਹੀ ਤੁਹਾਡੇ ਭਰੋਸੇ ਗੱਲ ਛੱਡ ਰੱਖੀ ਹੈ ਸਾਰੀ ਵੀ ਤੁਸੀਂ ਕਰਨਾ ਜੋ ਕਰਨਾ।
ਚੱਲ ਜਾ ਅੰਦਰ ਜਾ ਤੂੰ,
ਤੁਸੀਂ ਜਾਓ ਅੰਦਰ, ਅਸੀਂ ਜਾ ਕੇ ਆਉਂਦੇ।
ਭੂਆ।
ਜਾ ਅੰਦਰ। ਤੈਨੂੰ ਸੁਣਿਆ ਨਹੀਂ?
ਚਲੀਏ ਭੂਆ, ਆ ਜਾਓ।
ਚੱਲ ਅੰਦਰ ਪੈ ਜਾ ਕੇ, ਆਉਣੇ ਆ ਬਸ, ਹੁਣੇ ਆਈ ਮੈਂ।
ਕੋਈ ਨਾ ਭੂਆ।
ਕੀ ਹੋਇਆ ਹੁਣ? ਹਾਂ, ਦੇਖ ਲੈ।
ਹੋਣਾ ਕੀ ਹੈ, ਤੈਨੂੰ ਨਹੀਂ ਦੀਂਦਾ? ਇਹਦੇ ਨਾਲ ਤਾਂ ਮੈਂ ਮਰੇ ਹੀ ਚੰਗਾ, ਸਪਰੇਅ ਹੀ ਪੀ ਲੈਣਾ।
ਕਿਉਂ ਮਰ ਜਾਓਗੇ ਤੁਸੀਂ? ਮਰਨ ਤੁਹਾਡੇ ਦੁਸ਼ਮਣ।
ਮੈਂ ਤਾਂ ਜਾਨਾ, ਘਰ ਛੱਡ ਕੇ ਹੀ ਵਗ ਜਾਨਾ।
ਡੈਡੀ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ।
ਨਾ ਨਾ, ਤੂੰ ਜਿਹੜਾ ਕੁਛ ਤੇਰਾ ਚੰਗਾ ਕਰਦਾ ਨਾ, ਜੀ ਕਰਦਾ ਉਹ ਕਰ, ਲੋੜ ਨਹੀਂ ਹੈਗੀ।
ਡੈਡੀ, ਆਏਗਾ ਤਾਂ ਕਰ ਰਹੇ ਹੋ।
ਨਾ ਨਾ, ਮੈਂ ਤਾਂ ਘਰ ਛੱਡ ਕੇ ਜਾਨਾ, ਮੈਂ ਤਾਂ ਘਰ ਛੱਡ ਕੇ ਜਾਨਾ, ਦੋਨੇ ਮਾਂ ਪੁੱਤ ਰਹੋ ਨਾਲ।
ਡੈਡੀ, ਮੇਰੀ ਗੱਲ ਤਾਂ ਸੁਣ ਲਓ। ਕਿਤੇ ਨਹੀਂ ਜਾਣਾ ਤੁਸੀਂ, ਮੇਰਾ ਤੁਹਾਡੇ ਬਿਨਾਂ ਹੈ ਹੀ ਕੌਣ?
ਨਹੀਂ,
ਉਹ ਤਾਂ
ਆਹ ਬੰਨੇ ਤੇਰੇ ਮੂਹਰੇ ਹੱਥ, ਮੈਨੂੰ ਲੋੜ ਨਹੀਂ ਤੇਰੀ।
ਡੈਡੀ,
ਮੈਂ ਤਾਂ ਸਪਰੇਅ ਪੀ ਲੈਣਾ, ਇਹਦੇ ਨਾਲ ਤਾਂ ਚੰਗਾ ਹੀ ਹੈ, ਠੀਕ ਹੈ ਨਾ?
ਤੁਹਾਨੂੰ ਮੇਰੀ ਸਹੁੰ ਹੈ, ਤੁਸੀਂ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਨਾ, ਮੈਨੂੰ ਤਾਂ ਕਸ ਦੀ ਮਰਜ਼ੀ ਸਹੁੰ ਖਵਾ ਲੈ, ਮੈਂ ਤਾਂ ਜਾਨਾ।
ਡੈਡੀ, ਤੁਸੀਂ ਵੀ ਇੰਨੀ ਇੱਜ਼ਤ ਤੇ ਫੜ ਕੇ ਖੜੇ ਸੀ, ਤਾਂ ਕਰਕੇ ਮੈਂ ਤਾਂ ਗੁੱਸੇ 'ਚ ਹੱਥ ਚੱਕਿਆ ਗਿਆ।
ਆ ਦੋਨੇ ਮਾਂ ਪੁੱਤ ਰਹੋ ਨਾਲ।
ਅਸੀਂ ਨੇ ਕਿੱਥੇ ਜਾਣਾਗਾ? ਸੋਤੇ ਬਿਨਾ ਸਾਡਾ ਹੈ ਹੀ ਕੌਣ ਹੈਗਾ?
ਡੈਡੀ,
ਨਾ, ਮੈਂ ਤਾਂ ਜਾਨਾ।
ਤੁਸੀਂ ਇੱਕ ਵਾਰ ਮੁੰਡੇ ਦੀ ਗੱਲ ਤਾਂ ਸੁਣ ਲਓ।
ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗਾ। ਜਿੱਥੇ ਤੁਸੀਂ ਕਹੋਗੇ ਮੈਂ ਉੱਥੇ ਹੀ ਵਿਆਹ ਕਰਾਉਂਗਾ, ਪਰ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਮੇਰਾ ਤੁਹਾਡੇ ਬਿਨਾਂ ਹੈ ਹੀ ਕੌਣ? ਜੇ ਤੁਸੀਂ ਚਲੇ ਗਏ ਮੈਂ ਤਾਂ ਜਿਉਂਦੇ ਜੀ ਮਰ ਜਾਊਂਗਾ। ਡੈਡੀ, ਮੈਨੂੰ ਮਾਫ ਕਰ ਦਿਓ, ਇਹ ਆਖਰੀ ਗਲਤੀ ਹੈ ਮੇਰੀ। ਡੈਡੀ,
ਜਾ ਵਗ ਜਾ, ਅੰਦਰ ਵਗ ਜਾ, ਕੋਈ ਨਾ, ਮਾਫ ਕਰਤਾ।
ਆਏਂ ਨਾ ਕਰੋ ਡੈਡੀ, ਪਲੀਜ਼,
ਕੋਈ ਨਾ,
ਮੈਥੋਂ ਗਲਤੀ ਹੋ ਗਈ।
ਕੋਈ ਨਾ, ਖੜਾ ਹੋ ਜਾ, ਜਾ ਲੈ ਜਾ ਇਹਨੂੰ ਮੁੰਡੇ ਨੂੰ ਅੰਦਰ, ਵਗ ਜਾ।
ਇਹ ਤਾਂ ਜੱਸੇ ਟਾਈਮ ਪੂਰਾ ਕਰੀ ਜਾਂਦੇ ਨੇ, ਜਿਹੜਾ ਆਪਾਂ ਰੋਜ਼ ਫੋਨ ਮਾਰਦੇ ਆ ਜਾਂ ਜਾ ਕੇ ਆਉਣਾ ਨਾ ਤੂੰ, ਇਹ ਤਾਂ ਭਾਲਦੇ ਆ ਚੰਗੀਆਂ ਗੁੱਟੀਆਂ।
ਹਾਂ ਚਾਚੀ। ਹੂੰ ਹੂੰ ਇਹ ਤਾਂ ਮੈਨੂੰ ਲੱਗਦਾ ਹੀ ਹੈ ਚਾਚੀ, ਇਹਨਾਂ ਦੇ ਗੱਲਾਂ ਤੋਂ ਹੀ ਲੱਗੀ ਜਾਂਦਾ ਇਹਨਾਂ ਦੇ।
ਹੈ। ਕੋਈ ਹੈ, ਕੋਈ ਹੈ, ਕੋਈ ਲੜ ਸੇਰਾ ਲੱਗਦਾ ਕੇਸ ਦਾ, ਕੋਈ ਫੜ ਕੇ ਕੋਈ ਉਹ ਕਹਿੰਦੇ ਅਸੀਂ ਐ ਕਰਤਾ, ਦੋ ਉੱਡ ਗਏ।
ਉਹੀ ਗੱਲ ਹੈ,
ਆ ਬੁੜੀ ਦਾ ਲੱਲਾ ਨਾ ਖੱਖਾ ਨਾ ਦੇਖ।
ਵਿੱਚੋਂ ਹੀ ਮਾਰੀ ਜਾਂਦੇ ਹੈਗੇ।
ਹਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਗੱਲ ਕੀ ਬਣੀ ਜਾਂਦੀ ਹੈਗੀ।
ਹੂੰ।
ਨਿਕਲ ਜੂ ਗੱਲ ਤਾਂ, ਪੈੜ ਤਾਂ ਨਿਕਲ ਕੇ ਰਹੂਗੀ ਹੈ।
ਹਾਂ, ਨਿਕਲੂਗੀ ਗੱਲ ਤਾਂ ਨਿਕਲ ਕੇ ਰਹਿੰਦੀ ਹੈ, ਲੁਕੀ ਤਾਂ ਰਹਿੰਦੀ ਨਹੀਂ ਗੱਲ।
ਅੱਜ ਨਹੀਂ ਤਾਂ ਸਵੇਰੇ ਕਹਿੰਦੇ ਹੁੰਦੇ ਆ। ਹਾਂ, ਆ ਜਿਹੜਾ ਦੁਸ਼ਮਣ ਹੁੰਦਾ ਨਾ, ਕਦੇ ਲੁਕਿਆ ਨਹੀਂ ਰਹਿੰਦਾ ਹੁੰਦਾਗਾ।
ਹੂੰ।
ਤੂੰ ਐ ਹਿਸਾਬ ਲਾ ਲਾ, ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ। ਮੇਰੇ ਭਤੀਜੇ ਨੇ ਤਾਂ ਕੁੱਤੇ ਦੇ ਡੰਡਾ ਨਹੀਂ ਮਾਰਿਆ ਸੀ ਕਦੇ, ਆ ਜਿਹੜਾ ਜਵਾਕ ਐ ਕਰਤਾ।
ਤੇ ਦੁਨੀਆ ਚੰਗਿਆਂ ਪਿੱਛੇ ਪੈਂਦੀ ਹੈ ਜੀ, ਮਾੜਿਆਂ ਦਾ ਤਾਂ ਕੁਝ ਕਰਦੇ ਨਹੀਂ ਨਾ।
ਦੇਖ ਪੁੱਤ, ਮੈਂ ਤਾਂ ਇਹਨਾਂ ਪਿੱਛੇ ਨਾ ਆਪਦੀ ਜਾਨ ਲਾ ਦੂੰ, ਪਰ ਇਨਸਾਫ ਤਾਂ ਮੈਂ ਲੈ ਕੇ ਹਟੂੰ, ਚਾਹੇ ਮੈਨੂੰ ਚੰਡੀਗੜ੍ਹ ਦਰਵਾਜ਼ਾ ਖੜਕਾਉਣਾ ਪੈ ਜੇ, ਮੈਂ ਪਿੱਛੇ ਨਹੀਂ ਹਟਣ ਵਾਲੀ ਹੈਗੀ।
ਹੂੰ। ਨਾ, ਨਾਲ ਹੈ ਤੇਰੀ ਚਾਚੀ, ਜਿੱਥੇ ਤੁਸੀਂ ਜਾਓਗੇ ਨਾ ਉੱਥੇ ਚੱਲਾਂਗੇ। ਮੈਂ ਤਾਂ ਮੇਰੇ ਬੰਨਿਓ ਤੁਹਾਨੂੰ ਪਿੱਛਾ ਨਹੀਂ ਆਉਂਦਾ।
ਬਸ ਪੁੱਤ, ਮੈਂ ਕਹਿੰਦੀ ਆ ਨਾ, ਕੀ ਕਰਾਂ ਮੈਂ ਹਰਪ੍ਰੀਤ ਨੂੰ, ਮੈਂ ਕਿਵੇਂ ਦਿਲਾਸੇ ਦੇਵਾਂ, ਕਿੱਥੇ ਕਿੱਥੇ ਉਹਨੂੰ ਕਹਾਂ। ਚੱਲ ਕੋਈ ਨਾ ਪੁੱਤ, ਕਿੱਥੇ ਕਿੱਥੇ ਉਹਨੂੰ ਕਹਾਂ, ਤੂੰ ਬਹਿ ਜਾ ਘਰੇ।
ਹੂੰ।
ਉਹਦਾ ਵੀ ਮਨ ਅੰਦਰ ਉਬਾਲੇ ਖਾਂਦਾ ਹੈ ਵੀ ਮੈਨੂੰ ਪਤਾ ਲੱਗੇ ਕੀ ਗੱਲ ਹੁੰਦੀ ਹੈ ਕੀ ਨਾ। ਕਿਤੇ ਉਹਨੂੰ ਮੇਰੀ ਗੱਲ ਦਾ ਯਕੀਨ ਵਿਚਾਰੀ ਨੂੰ ਆ ਜਾਂਦਾ, ਕਿਤੇ ਨਹੀਂ।
ਹੂੰ। ਹੂੰ।
ਮੈਂ ਤਾਂ ਬਥੇਰਾ ਕਹਿਨੀ ਆ ਵੀ ਪੁੱਤ ਟਾਈਮ ਲੱਗੂ ਇਹੋ ਜਿਹੇ ਕੰਮ ਨੂੰ।
ਹੂੰ। ਚੱਲ ਠੀਕ ਹੈ ਚਾਚੀ, ਮੈਂ ਚੱਲਦਾ, ਤੁਸੀਂ ਦੇਖੋ ਘਰੇ ਆ ਕੇ, ਬਾਕੀ ਦੇਖਦੇ ਹਾਂ ਆਪਾਂ ਕੀ ਗੱਲ ਬਣਦੀ ਹੈਗੀ।
ਹਾਂ ਹਾਂ, ਉਹ ਵੀ ਫਿਕਰ ਕਰਦੀ ਹੋਣੀ ਹੈਗੀ, ਦੱਸਦੀ ਆ ਉਹਨੂੰ ਜਿਹੋ ਜਿਹੀ ਗੱਲ ਹੈਗੀ।
ਹਾਂ। ਹਾਂ, ਠੀਕ ਹੈ ਚਾਚੀ, ਮੈਂ ਚੱਲਦਾ।
ਹਾਂ ਚੰਗਾ ਭਾਈ।